ਹਾਂਜੀ, ਕਿਵੇਂ ਹੋ ਸਾਰੇ? ਤੇ ਆਪਾਂ ਆਏ ਆ ਜੀ ਕੇ ਸਟੀਲ ਵਰਕਸ, ਤੇ ਇੱਥੇ ਮੰਨ ਲਓ ਲੋਹੇ ਦਾ ਸਾਰਾ ਕੰਮ ਕੀਤਾ ਜਾਂਦਾ, ਚੁਗਾਠਾਂ ਦਾ ਤੇ down ceiling, steel gate, steel railing, ਸਾਰਾ ਕੰਮ ਕੀਤਾ ਜਾਂਦਾ। ਤੇ ਬਾਕੀ ਆ ਰੇੜੀਆਂ ਬਣਾਈਆਂ ਜਾਂਦੀਆਂ, ਰੇੜੀਆਂ ਦਾ ਵੀ ਬਲੌਗ ਬਣਾ ਕੇ ਆਪਾਂ ਪਾਵਾਂਗੇ। ਤੇ ਆ ਅੱਜ ਆਪਾਂ ਨੇ ਮਿਸਤਰੀ ਨੇ ਇੱਕ ਨਵੀਂ ਚੀਜ਼ ਬਣਾਈ ਆ। ਮਿਸਤਰੀ, ਕੀ ਬਣਾਇਆ ਇਹ, ਦੱਸ ਦੇ। ਹੈਂ,
ਇਹ ਤੂੜੀ ਆਪਣੇ ਛਾਨਣ ਵਾਲਾ ਹੈਗਾ, ਇਹ ਝਾਰਨਾ।
ਬੋਲਦੇ ਬੋਲਦੇ ਹੁਣ ਬੋਲਦੇ।
ਹਾਂ, ਘੁਮਾ ਕੇ ਇਹ ਤੂੜੀ ਛਾਣੀ ਜਾਂਦੀ ਇਹਦੇ ਵਿੱਚ ਦੀ ਪਾ ਕੇ ਬੱਕਰੀ।
ਅੱਛਾ, ਇਹ ਬਣਾਇਆ ਇਹਨੇ ਤੂੜੀ ਛਾਨਣ ਵਾਲਾ। ਕਹਿੰਦਾ ਜਿਹੜਾ ਹੱਥਾਂ ਨਾਲ ਕਹਿੰਦਾ ਛਾਣੀ ਨਹੀਂ ਜਾਂਦੀ, ਤੇ ਆਪਾਂ ਕਹਿੰਦਾ ਐ ਸੌਖੀ ਛਾਣ ਦਿਆ ਕਰਾਂਗੇ। ਆਹ ਸੀ ਇਹਦੇ ਇੱਧਰਲੇ ਪਾਸੇ ਦੀ ਇੱਥੋਂ ਦੀ ਤੂੜੀ ਪਾ ਦਿਆ ਕਰਾਂਗੇ ਟੋਕਰਾ। ਤੇ ਆਹ ਕਮਾਈ ਹੈਂਡਲ ਇਹ ਲਾਉਣ ਵਾਲਾ ਇਹ ਥੋੜਾ ਜਿਹਾ, ਚੱਲ ਕੋਈ ਨਾ, ਬਸ ਬਾਹਲਾ ਨਾ ਕਮਾ। ਤੇ ਇੱਧਰ ਆ ਸੇ ਦੋਨੇ ਪਾਸੇ ਲਾ ਕੇ ਆਹ ਬੈਰਿੰਗ ਤੇ ਇਹ ਘੁੰਮ ਜਾ ਕਰੂ, ਇੱਧਰ ਦੀ ਤੂੜੀ ਨਿਕਲ ਜਾ ਕਰੂ ਜਾ ਕੇ। ਸੌਖਾ ਹੂੰ ਕੰਮ, ਲੋਟ ਹੈ ਉਹਦੇ। ਮੰਨ ਲਓ ਆਪ ਨੂੰ ਫਿਰ ਗਰਦ ਗੁਰਦ ਚ ਬਾਹਲਾ ਨਹੀਂ ਉਹ ਕਰਨਾ ਪੈਂਦਾ। ਇੱਧਰ ਦੀ ਇੱਕ ਜਣਾ ਸਿੱਟੀ ਜਾਇਆ ਕਰੂ ਤੇ ਇੱਕ ਜਣਾ ਘੁਮਾਈ ਜਾਇਆ ਕਰੂ, ਨਾਲ ਦੀ ਨਾਲ ਉਧਰ ਦੀ ਤੂੜੀ ਨਿਕਲੀ ਜਾਇਆ ਕਰੂ। ਆਹ ਮਿਸਤਰੀ ਆ ਸੁੱਖ ਸਰੂਪ, ਇਹਦਾ ਨੰਬਰ ਵੀ ਪਾ ਦਾਂਗੇ ਆਪਾਂ। ਬਾਕੀ ਇੱਥੇ ਢਵਾਲੀ ਆਪਣੇ ਪਿੰਡ ਦੁਕਾਨ ਆ, ਤੇ ਇਹਦੇ ਨਾਲ ਸੰਪਰਕ ਕਰ ਲਓ। ਬਾਕੀ ਰੇਹੜੀਆਂ ਰੂੜੀਆਂ ਵੀ ਬਣਾਉਂਦਾ, ਉਹ ਰੇਹੜੀਆਂ ਦਾ ਵੀ ਆਪਾਂ ਵਲੌਗ ਬਣਾ ਕੇ ਪਾਵਾਂਗੇ। ਆ ਚੱਕੋ ਕਰਕੇ ਰੰਗ ਰੁੰਗ ਬਣਾਤਾ ਕਿਰਾ ਪੂਰਾ ਵਧੀਆ। ਚਾਹ ਛਾਣਨਾ ਬਣਾਉਣਾ, ਇਹ ਤੂੜੀ ਛਾਨਣ ਵਾਲਾ ਬਣਾਤਾ ਪੂਰਾ ਵਧੀਆ। ਆ ਮਿਸਤਰੀ ਸੁੱਖ ਸਰੂਪ ਤੇ ਉਹ ਛੋਟਾ ਮਿਸਤਰੀ ਕੁੰਦਿਆਲ ਤੋਂ। ਆਹ ਤੁਹਾਨੂੰ ਦਿਖਾਉਣੇ ਆ ਇਹਦਾ ਸਮਾਰ ਕੇ ਆਸੇ ਇੱਧਰ ਹੈਂਡਲ ਹੁੰਡਲ ਲੱਗਿਆ ਵਾ ਇਹਦਾ। ਤੇ ਆਹ ਅਸੀਂ ਐਂ ਘੁਮਾ ਕੇ ਇੱਧਰ ਦੀ ਇੱਥੋਂ ਦੀ ਤੂੜੀ ਪੈ ਜਾਂਦੀ ਆ, ਤੇ ਇੱਧਰ ਦੀ ਲੰਘ ਕੇ ਇੱਧਰਲੇ ਪਾਸੇ ਪੱਲੀ ਵਿਛਾ ਦੇ ਆ, ਨੀਵਾਂ ਪਾਸਾ ਇੱਧਰੋਂ, ਤੇ ਇੱਧਰ ਦੀ ਤੂੜੀ ਡਿੱਗੀ ਜਾਂਦੀ ਆ। ਇਹਦਾ ਫਾਇਦੇ ਵੀ ਬਹੁਤ ਆ ਨਾ। ਦੂਜੇ ਛਾਣਨੇ 'ਚ ਅਗਲਾ ਥੋੜਾ ਮੋਟਾ ਝੰਨ ਛਾਣਨ ਲੱਗਿਆ ਘੋਲ ਕਰ ਜਾਂਦਾ ਤੇ ਵੀ ਅਗਲਾ ਰੀਣ ਚੜੂਗੀ, ਇਹਦੇ ਨਾਲ ਰੀਣ ਦਾ ਕੋਈ ਫਰਕ ਨਹੀਂ ਪੈਂਦਾ। ਨਾਲ ਤਾਂ ਆਪ ਨੂੰ ਵੀ ਰੀਣ ਚੜ੍ਹਦੀ, ਤੇ ਨਾਲੇ ਜੇ ਆਪਾਂ ਛਾਣਦੇ ਹਾਂ ਤੂੜੀ ਤਾਂ ਉਹਦੇ ਨਾਲ ਪਸ਼ੂਆਂ ਨੂੰ ਬੜਾ ਫਾਇਦਾ ਹੁੰਦਾ। ਇਹ ਥੋੜਾ ਜਿਹਾ ਬਣਦਾ ਤਾਂ ਚਲੋ ਵੀ ਅਗਲਾ ਕਹਿੰਦਾ ਪੈਸੇ ਲੱਗਦੇ ਵੀ ਉਹ ਦੂਜਾ ਛਾਣਨਾ ਸਸਤਾ ਬਣ ਜਾਂਦਾ, ਪਰ ਇਹਦੇ ਨਾਲ ਜੇ ਉਹ ਛਾਣਦੇ ਆਪਾਂ ਪਸ਼ੂਆਂ ਨੂੰ ਬਿਮਾਰੀ ਬਮੂਰੀ ਨਹੀਂ ਲੱਗਦੀ ਕੋਈ, ਤੇ ਰੀਣ ਛਾਣੀ ਜਾਂਦੀ ਆ, ਨਾਲੇ ਰੀਣ ਵੀ ਕੰਮ ਆਉਂਦੀ ਆ। ਬਾਕੀ ਤੂੜੀ ਵਧੀਆ ਸਾਫ਼ ਪਸ਼ੂਆਂ ਨੂੰ ਪਈ ਜਾਂਦੀ ਰਹਿੰਦੀ ਆ। ਤੇ ਆਹ ਤੇ ਇੱਧਰਲੇ ਪਾਸੇ ਆਹ ਮਿਸਤਰੀ ਦਾ ਟੈਗ ਆ, ਜੀ ਕੇ ਸਟੀਲ ਵਰਕਸ, ਤੇ ਆਹ ਹੈਂਡਲ ਆ ਇੱਧਰਲੇ ਪਾਸੇ, ਤੇ ਆਹ ਬੈਰਿੰਗ ਲਾਏ ਵੇ ਦੋਨੇ ਪਾਸੇ। ਦੋਨੇ ਪਾਸੇ ਮਿਸਤਰੀ ਲਾਏ ਵੇ ਬੈਰਿੰਗ। ਬੋਲ ਪਾ ਜਮਾ। ਠੀਕ ਆ। ਇਹ ਥੋੜਾ ਜਿਹਾ ਸੰਗਦਾ ਮਿਸਤਰੀ, ਕਹਿੰਦਾ ਹਜੇ ਮੈਂ ਬੋਲਦਾ ਨਹੀਂ, ਕਹਿੰਦਾ ਯਾਰ ਤੂੰ ਆਪ ਹੀ ਬੋਲ ਕੇ ਦੱਸ ਦੇ। ਆਹ ਤੇ ਇੱਧਰਲੇ ਪਾਸੇ ਵੀ ਬੈਰਿੰਗ ਲਾਇਆ ਵਾ ਦੋਨੇ ਪਾਸੇ, ਤੇ ਆਹ ਵਿੱਚੋਂ ਦੇਖ ਲਓ ਤੁਸੀਂ ਸਮਾਰ ਕੇ।
ਲੰਬਾਈ 'ਚ ਵੀ ਕਾਫੀ ਆ। ਕਿੰਨਾ ਕੁ ਆ ਗਿਆ ਮਿਸਤਰੀ ਲਾਇਆ ਵਾ ਦੋਨੇ ਪਾਸੇ, ਤੇ ਆਹ ਵਿੱਚੋਂ ਦੇਖ ਲਓ ਤੁਸੀਂ ਸਮਾਰ ਕੇ। ਲੰਬਾਈ 'ਚ ਵੀ ਕਾਫੀ ਆ। ਕਿੰਨਾ ਕੁ ਆ ਗਿਆ ਮਿਸਤਰੀ, ਇਹਦੇ ਖਰਚਾ ਕਿੰਨਾ ਕੁ ਆ ਜਾਂਦਾ ਫਿਰ ਆਪਾਂ? ਤਕਰੀਬਨ ਛੇ ਹਜ਼ਾਰ ਦਾ ਰੁਪਏ ਦਾ ਬਣ ਜਾਂਦਾ। ਬਾਕੀ ਲੋਹੇ ਦੇ ਰੇਟ ਦੇ ਹਿਸਾਬ ਨਾਲ ਹੁੰਦਾ ਵੀ ਕਈ ਵਾਰ ਵਾਧਾ ਘਟਦਾ ਰਹਿੰਦਾ, ਉਸ ਹਿਸਾਬ ਨਾਲ ਬਣ ਜਾਂਦਾ। ਤੇ ਬਾਕੀ ਛੇ ਹਜ਼ਾਰ ਰੁਪਏ ਅੱਜ ਕੱਲ੍ਹ ਆਪਾਂ ਉਹੀ ਲਾ ਦਿੰਦੇ, ਜੇ ਹੁਣ ਪਸ਼ੂ ਮਾੜਾ ਮੋਟਾ ਬਿਮਾਰ ਹੋਏ ਤਾਂ ਪਤਾ ਨਹੀਂ ਕਿੰਨੇ ਕੁ ਰੁਪਏ ਲੱਗ ਜਾਂਦੇ ਆ। ਉਹ ਮਿਸਤਰੀ ਬਣਾਈ ਜਾਂਦਾ, ਇਹਦੇ ਥੋੜਾ ਮੋਟਾ ਹੋਰ ਕੰਮ ਕਰਨ ਵਾਲਾ ਹੋਊਗਾ, ਉਹ ਕਰੀ ਜਾਂਦਾ। ਤੇ ਬਾਕੀ ਆਪਾਂ ਹੁਣ ਇਹ ਰੇਹੜੀ ਬਣਾਈ ਜਾਂਦਾ, ਉਹਦਾ ਬਲੌਗ ਆਪਾਂ ਕੱਲ ਨੂੰ ਦੇਖਦੇ ਕਿ ਪਾਵਾਂਗੇ, ਵੀਡੀਓ ਬਣਾਵਾਂਗੇ। ਤੇ ਆਹ ਦੇਖ ਲਓ ਤੁਸੀਂ, ਬਾਕੀ ਇਹਦਾ ਨੰਬਰ ਮਿਸਤਰੀ ਦਾ ਆਪਾਂ ਪਾ ਦਾਂਗੇ ਉੱਤੇ, ਤੇ ਇਹਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ, ਜਦੋਂ ਮਰਜ਼ੀ ਆਰਡਰ ਦੇ ਕੇ ਬਣਵਾ ਸਕਦੇ ਹੋ। ਸਪੈਸ਼ਲ ਆਰਡਰ ਤੇ ਹੀ ਬਣਾਉਂਦੇ ਆ, ਊਂ ਨਹੀਂ ਬਣਾ ਕੇ ਰੱਖਦੇ ਵੀ। ਚਲੋ ਜੀ ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਆਪਾਂ ਗਾਹਾਂ ਦੇਖਦੇ ਹਾਂ ਕਿਹੜੀ ਵੀਡੀਓ ਬਣਾਉਣੀ ਆ ਹੋਰ ਆਪਾਂ।
Then it's your chance to be ruthless. Hey kid, don't ever let them get inside your head. They'll tell you what to do in life instead of everything you know that you could get. Don't let them guide your life towards regret. I'll fight for what I love with every breath. My past is filled with things I won't forget. I use them all to push me to my best. So treat the worst of times just like a test. If only I could go back in time, I'd tell myself that everything will end up alright. Just push yourself, test yourself, figure out what you like, and find your limits, don't be rigid, always work towards a prime. Surround yourself with open minds, people can change your life. A few friends with intent can help you feel alive. Find a passion, take some action, and with a little time, just be patient, make a statement, try to enjoy your life. They'll try to kick you while you're down. They wanna rise up while you drown. They wanna fill your head with doubt. They're silently scared that you'll figure it out. I'll make it look like I'm losing. Won't bother hiding my bruises. And when they finally think you're wounded, then it's your chance to be ruthless. Then it's your chance to be ruthless. Then it's your chance to be ruthless. They don't wanna see me make it, they don't wanna see me.